ਸੱਜਣਾ ਬਹੁਤ ਬਹੁਤ। ਜਿਹੜੀਆਂ ਜਿੱਤੀ ਜਾਂਦੀਆਂ ਵਾ, ਨੰਬਰਾਂ ਤੇ ਆ ਜਾਂਦੀਆਂ, ਉਹ ਤਾਂ ਰਿੰਗ ਤੇ ਲਈ ਜਾਓ, ਉਹ YouTube ਵਾਲਿਆਂ ਨੂੰ ਇੰਟਰਵਿਊ ਦੇ ਦਿਓ ਜੀ। ਇਹ 33 ਵਾਲਾ ਸੀ ਨਾ ਬਾਈ? ਫਿਰ ਆਪਾਂ ਹੁਣ ਛੇਵਾਂ ਨੰਬਰ ਜੀ, 28 ਨੰਬਰ, 28, 28, 28 ਨੰਬਰ ਵਾਲਾ ਲੈ ਕੇ ਆਓ ਬਾਈ। ਆ ਜਾ ਬਾਈ। 28 ਨੰਬਰ ਛੇਵਾਂ। ਜਿਹੜੇ ਦੂਜੇ ਰਹਿ ਜਾਂਦੇ ਆ, ਉਹ ਸਾਰੇ ਦੇਵਤਿਆਂ ਨੂੰ ਫਿਰ ਦੁਬਾਰਾ ਧਿਆ ਦਿੰਦੇ ਆ। ਆ ਛੇਵਾਂ ਨੰਬਰ ਆ ਯਾਰ, ਛੇਵੇਂ ਨੰਬਰ ਦੀ ਯਾਰ ਤੇ ਤਾੜੀਆਂ ਮਾਰੋ ਯਾਰ, ਮੱਝ ਦੇਖੋ ਯਾਰ, ਕਿਆ ਬਾਤ ਹੈ, ਕਿਆ ਬਾਤ ਹੈ, ਸਾਂਭੀ ਆ ਬਾਈ ਨੇ। ਸ਼ੁਕਰ ਹੈ ਮਾਲਕ ਦਾ, ਪ੍ਰਮਾਤਮਾ ਹਰੇਕ ਨੂੰ ਇਹੋ ਜਿਹਾ ਜਾਨਵਰ ਦੇਵੇ। ਬਾਈ, ਕਿਹੜੇ ਪਿੰਡ ਤੋਂ ਆਇਆ ਸੋਹਣਿਆ? ਸ਼ੇਰੋਂ ਪਿੰਡ ਆ, ਜ਼ਮਾਟਾ ਪਿੰਡ। ਤੇ ਕਿਹੜੇ ਝੋਟੇ ਦੀ ਹੈ?
ਗਾਣਾ ਤਾਂ ਵਧੀਆ ਪਾ ਰਹੀ ਹੈ।
ਰੁਸਤਮੇ ਹਿੰਦ ਦੀ ਹੈ ਸੱਜਣੋ ਇਹ। ਤੇ ਕਿੰਨੇ? 51 53 0155 6 ਦਾ ਨੰਬਰ ਆ, ਰੁਸਤਮੇ ਹਿੰਦ ਝੋਟਾ। ਤੇ ਬਈ ਦੁੱਧ ਕਿੰਨਾ ਹੈਗਾ?
ਹੁਣ ਵੀਰੇ ਬਾਖੜ ਹੈਗੀ, ਹੁਣ ਮੰਨ ਲਾ 15 ਕਿਲੋ, 23 ਕਿਲੋ ਚ ਹੋ ਗਿਆ।
ਅੱਛਾ, 23 ਕਿਲੋ ਪੀਕ ਤੇ ਚਵਾਇਆ, ਹੁਣ 15 ਕਿਲੋ ਹੁਣ ਵੀ ਦੇ ਦੂਗੀ ਬਾਈ ਉਹਦੇ ਜੇ ਹੱਥ ਨੇ। ਠੀਕ ਆ ਬਾਈ, ਹੁਣ ਤੋਕੜ ਆ ਇਹ ਤੇ ਸੋਹਣੀ ਬਹੁਤ ਆ ਬਾਈ, ਸ਼ੁਕਰ ਆ ਮਾਲਕ ਦਾ, ਪ੍ਰਮਾਤਮਾ ਹਰੇਕ ਨੂੰ ਦੇਵੇ। ਮੁਬਾਰਕਾਂ ਤੈਨੂੰ ਬਹੁਤ ਬਹੁਤ। ਹੁਣ ਆਪਾਂ ਪੰਜਵਾਂ ਨੰਬਰ ਦੇ ਦਈਏ। ਪੰਜਵਾਂ ਬਈ 12 ਨੰਬਰ। 12 ਕੌਣ ਆ? ਕੋਈ ਰਹਿ ਤਾਂ ਨਹੀਂ ਗਿਆ ਵਿੱਚੋਂ? 28 ਵਾਲੇ ਤਾਂ ਦੇਤਾ ਨਾ ਆਪਾਂ। ਹੁਣ ਡਿੱਕਾ ਨਾ ਲਾ, ਹੁਣ ਡਿੱਕਾ ਨਾ ਲਾ। ਪੰਜਵਾਂ 12 ਕਿੱਧਰ ਗਿਆ? ਕੋਈ ਰੁੱਸ ਤਾਂ ਨਹੀਂ ਗਿਆ ਆਪਣੇ ਨਾਲ? ਆ ਸੀ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਮੈਂ ਤਾਂ ਕਿਹਾ ਕਿਤੇ ਰੁੱਸ ਗਿਆ ਪੰਜਵੇਂ ਵਾਲਾ। ਕਿਹੜੇ ਪਿੰਡ ਤੋਂ ਆਏ ਆ? ਦੌਲਾ ਸਿੰਘ ਵਾਲਾ। ਤੇ ਇਹ ਕਿਹੜੇ ਝੋਟੇ ਦੀ ਆ ਇਹ? ਅੱਛਾ, ਪਿਛਲੇ ਸਾਲ ਹਰਿਆਣੇ ਤੋਂ ਲਈ ਸੀ। ਹਰਿਆਣੇ ਵਾਲੇ ਕਿਸੇ ਨਾ ਕਿਸੇ ਹਿਸਾਬ ਨਾਲ ਹਾਜ਼ਰੀ ਲਵਾਈ ਜਾਂਦੇ ਆ, ਹਨਾ? ਤੇ ਕਿੰਨਾ ਕੁ ਦੁੱਧ ਦਿੰਦੀ ਆ ਬਾਈ? 15 ਦਿਨ ਸੂਈ ਨੂੰ ਹੋਏ, 18 ਕਿਲੋ ਕਹਿੰਦੇ ਭਾਈ ਹੁਣ ਦੇ ਦਿੰਦੀ ਆ। ਬਹੁਤ ਬਹੁਤ ਬਾਈ ਮੁਬਾਰਕਾਂ ਸੱਜਣਾ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਇਹ ਕਿੰਨਾ ਸੀ? 12 ਨੰਬਰ ਹੋਣਾ ਬਾਈ ਟੋਕਨ। ਹੁਣ ਬਾਈ ਆ ਜਾਓ ਚੌਥਾ ਨੰਬਰ 23, 23 ਵਾਲਾ, 23 ਵਾਲਾ। ਹੌਸਲਾ ਵਧਾ ਦਿਆ ਕਰੋ ਸਾਰਿਆਂ ਦੇ। ਆ ਲੈ ਵੀ ਆ 23 ਵਾਲਾ ਆ ਗਿਆ, ਲੈ ਦੇਖੋ ਯਾਰ, ਇੱਕ ਗੇੜਾ ਨਾ ਸਾਰੇ ਜਾਣੇ ਦਵਾ ਦਿਆ ਕਰੋ ਬਾਈ ਆਪਦੀ ਮੱਝ ਦਾ, ਕਿਉਂਕਿ ਇਕੱਲੇ YouTube ਵਾਲੇ ਨਹੀਂ ਦੇਖਣ ਆਏ, ਸਾਰੇ ਦੇਖਣ ਆਏ ਆ, ਹਨਾ? ਤਾਂ ਆਹ ਦੇਖੋ, ਆਹ ਮੱਝ ਆ ਜਿਹੜੀ ਉਹ ਚੌਥੇ ਨੰਬਰ ਤੇ ਆ, ਚੌਥਾ ਹੀ ਆ ਨਾ ਬਾਈ, ਹਨਾ? ਆਹੋ, ਮੈਂ ਹੀ ਦੱਸਣਾ, ਹੋਰ ਕਿਹਨੇ ਦੱਸਣਾ? ਚੌਥਾ ਹੀ ਆ ਬਾਈ, 23 ਨੰਬਰ ਟੋਕਨ, ਚੌਥਾ ਨੰਬਰ ਆ। ਇਹ ਕਿਹੜੇ ਪਿੰਡ ਤੋਂ ਆਇਆ ਬਾਈ? ਮਥਾਣੇ ਤੋਂ। ਪ੍ਰੀਤ, ਤੇਰੇ ਨਾਨਕਿਆਂ ਕੋਲੋਂ ਆ ਸੋਹਣਿਆ। ਤੇ ਪਹਿਲਾਂ ਦੱਸ ਦਿੰਦਾ, ਤੈਨੂੰ ਕੋਈ ਫਾਇਦਾ ਕਰ ਲੈਂਦੇ ਤੇਰਾ।
ਹਾਂ, ਤੇ ਇਹ ਬਈ ਕਿੰਨਾ ਕੁ ਦੁੱਧ ਦਿੰਦੀ ਆ? 22 ਕਿਲੋ ਦੁੱਧ ਦਿੰਦੀ ਆ। ਕਿਹੜੇ ਝੋਟੇ ਦੀ ਆ? ਅੱਛਾ, ਉਹ ਕਹਿੰਦੇ ਸਰਕਾਰੀ ਸੀਮਨ ਦੀ ਆ, ਦੱਸਿਆ ਸੀ ਬਾਈ ਨੇ, ਲਿਆਂਦੀ ਸੀ। ਪਿਛਲੀ ਵਾਰ ਫਸਟ ਸੀਗੀ ਯੂਨੀਵਰਸਿਟੀ ਦੇ ਮੇਲੇ ਤੇ। ਤੇ ਬਾਈ, ਕਿਹਨੇ ਖਰੀਦੀ ਸੀ ਤੁਹਾਡੇ ਟੱਬਰ ਚੋਂ, ਕਿਹਨੇ ਖਰੀਦੀ ਸੀ? ਯਾਰ ਪਾਰਖੂ ਆ ਬੰਦਾ। ਜੇ ਕੋਈ ਬਾਹਰ ਕੋਈ ਯਾਰ ਮਿੱਤਰ ਤੈਨੂੰ ਐਂ ਕਹੇ ਵੀ ਸਾਨੂੰ ਮੱਝ ਪਰਖ ਕੇ ਦੇ ਦੇਗਾ, ਪਰਖ ਦਿਆ ਕਰੇਗਾ? ਤੈਨੂੰ ਸਮਝ ਪੂਰੀ ਹੋਈ ਆ, ਤੈਨੂੰ ਸਮਝ ਪੂਰੀ ਹੋਈ ਆ, ਤੇਰੇ ਉਸਤਾਦ ਨੇ ਤੈਨੂੰ ਪੂਰਾ ਚੰਡਿਆ ਵਾ, ਵਾਕਈ ਤੂੰ ਘੈਂਟ ਬੰਦਾ। ਬਹੁਤ ਵਧੀਆ ਮੱਝ ਆ ਬਈ, ਮੁਬਾਰਕਾਂ ਤੈਨੂੰ ਬਹੁਤ ਬਹੁਤ। ਹੁਣ ਆ ਗਿਆ ਵੀ ਤੀਜਾ ਨੰਬਰ। ਤੇ ਤੀਜੇ ਨੰਬਰ ਵਾਲੇ ਦਾ ਮੈਨੂੰ ਸ਼ੱਕ ਪੈਂਦੀ ਆ ਵੀ ਮਿਲਕਿੰਗ 'ਚ ਵੀ ਤੀਜੇ ਨੰਬਰ ਤੇ ਚੱਲਦੀ ਸੀ ਉਹ। 1 ਨੰਬਰ ਆ, 1 ਨੰਬਰ ਵਾਲਾ ਜੀ। ਇਹ ਮਿਲਕਿੰਗ 'ਚ ਤੀਜੇ ਨੰਬਰ ਤੇ ਚੱਲਦੀ ਸੀ, ਚੌਥੇ ਤੇ। ਚਲ ਫਿਰ 1 ਨੰਬਰ ਦਾ ਫਾਇਦਾ ਕਰਾਂਗੇ। ਇਹ ਕਹਿੰਦੇ ਮਿਲਕਿੰਗ ਸਵੇਰੋਂ ਇਹਨਾਂ ਨੇ ਕਰਾਈ ਨਹੀਂ, ਇਹ ਕਹਿੰਦੇ ਆਪਾਂ ਬਿਊਟੀ ਵਾਲਾ ਮੁਕਾਬਲਾ ਲੜਨਾ ਹੈ। ਤੇ ਮਿਲਕਿੰਗ ਦੇ ਵਿੱਚ ਵੀ ਇਹ ਚੌਥੇ ਨੰਬਰ ਤੇ ਚੱਲੀ ਜਾਂਦੀ ਸੀ, ਹਨਾ ਬਾਈ? ਚੌਥੇ ਤੇ ਜਾਂਦੀ ਸੀ। ਤੇ ਸਵੇਰੇ ਵਾਲਾ ਇਹਨਾਂ ਨੇ ਫਿਰ ਚੁਆਈ ਛੱਡਤੀ। ਇਹ ਕਹਿੰਦੇ ਅਸੀਂ ਬਿਊਟੀ ਦਾ ਮੁਕਾਬਲਾ ਲੜਨਾ। ਤੇ ਮੱਝ ਦੇਖੋ ਯਾਰ ਤੁਸੀਂ, ਕਮਾਲ ਇਹਦਾ ਸਟਰਕਚਰ ਆ, ਅਡਰ ਉਡਰ ਆ, ਕਮਾਲ ਆ। ਰੰਗ, ਅਡਰ, ਚਮੜੀ, ਸਿੰਗ, ਕਿਸੇ ਗੱਲੋਂ ਕਾਜੀ ਕੋਈ ਨਹੀਂ। ਕਿਹੜੇ ਪਿੰਡ ਤੋਂ ਆਇਆ ਬਾਈ? ਰਾਜਗੜ੍ਹ। ਇਹ ਕੁੱਬੇ ਰਾਜਗੜ੍ਹ। ਇਹ ਕਿਹੜੇ ਝੋਟੇ ਦੀ ਆ? ਘਰ ਦੇ ਝੋਟੇ ਦੀ, ਤੁਹਾਡੇ ਘਰੇ ਹੀ ਆ ਝੋਟਾ, ਹਜੇ ਵੀ ਹੈਗਾ? ਯਾਰ ਕਮਾਲ ਪਰਖ ਆ ਤੇਰੀ ਤਾਂ ਫਿਰ ਬਾਈ। ਉਹ ਕੀ ਹੈ ਨਾਮ ਉਹਦਾ ਝੋਟੇ ਦਾ? ਅਜੂਬਾ। ਲੈ ਵੀ ਅਜੂਬੇ ਦੇ ਬੱਚੇ ਦੁੱਧ ਵੀ ਦਿੰਦੇ ਆ ਤੇ ਸੋਹਣੇ ਵੀ ਆਉਂਦੇ ਆ, ਅਡਰ ਕੁਆਲਿਟੀ ਵੀ ਬਹੁਤ ਕਮਾਲ ਆ। ਕੱਲ ਇਹਨੇ ਖਾਲੀ ਕਰਨ ਤੱਕ ਦੋ ਡੰਗਾਂ ਦਾ 21.5 ਕਿਲੋ ਦੁੱਧ ਇੱਥੇ ਹੀ ਦਿੱਤਾ। ਕਾਪੀਆਂ ਤੇ ਦੋ ਡੰਗਾਂ ਦਾ 21.5 ਕਿਲੋ ਦੁੱਧ ਦਿੱਤਾ ਤੇ ਚੌਥੇ ਨੰਬਰ ਤੇ ਮਿਲਕਿੰਗ 'ਚ ਚੱਲੀ ਜਾਂਦੀ ਸੀ ਇਹ। ਉੱਥੋਂ ਪੱਟ ਲਿਆਏ। ਵੈਸੇ ਪੱਟ ਕੇ ਕੋਈ ਮਾੜਾ ਕੰਮ ਨਹੀਂ ਕੀਤਾ। ਮੈਂ ਕਿਹਾ ਸੀ ਸਵੇਰੇ ਉੱਧਰ ਵੀ ਕਰ ਲੈਂਦਾ, ਕਹਿੰਦਾ ਦੋ ਬੇੜੀਆਂ ਤੇ ਨਹੀਂ ਪੈਰ ਧਰਨੇ, ਇੱਕ 'ਚ ਹੀ ਧਰਨਾ। ਲੈ ਵੀ ਤੀਜਾ ਨੰਬਰ ਲੈ ਗਏ ਬਾਈ ਹੁਣ। ਬਹੁਤ ਬਹੁਤ ਮੁਬਾਰਕਾਂ ਸੱਜਣਾ। ਲੈ ਵੀ ਦੂਜਾ, ਦੂਜਾ ਪ੍ਰੀਤ, ਕੋਈ ਨਾਨਕਿਆਂ ਨੂਨਕਿਆਂ ਦਾ ਬੰਦਾ ਆਇਆ ਤਾਂ ਦੱਸ ਦੇ, ਆਪਾਂ ਦੇ ਦਿੰਦੇ ਆ ਉਹਨੂੰ। ਹੈਂ? ਚੱਲ ਨਹੀਂ ਵੇ, ਬਣਦਾ ਹੀ ਦੇਣਾ ਚਾਹੀਦਾ, ਨਾਨਕਿਆਂ ਵਾਲੇ ਨੂੰ ਕਾਹਤੋਂ ਦੇਣਾ? ਜਿਹਨੇ ਮਿਹਨਤ ਕੀਤੀ ਉਹਨੂੰ ਦੇਵਾਂਗੇ। 10 ਨੰਬਰ, ਕੌਣ ਆ 10 ਵਾਲਾ? ਉਹ ਭਾਈ ਇੱਧਰ ਆ। ਉਹ ਦਿਲ ਛੱਡੀ ਖੜੇ ਸੀ, ਉਹ ਦਿਲ ਛੱਡੀ ਖੜੇ ਸੀ ਨਾ, ਐਵੇਂ ਸੀ ਗੱਲ ਆ। ਤਾਂ ਮੈਨੂੰ ਤਾਂ ਦੇਖ ਕੇ ਫਿਰ ਦਿਲ ਛੱਡੀ ਖੜੇ ਸੀ, ਹਨਾ? ਅੱਛਾ, ਨਹੀਂ, ਕਹਿੰਦੇ ਸੀਗੇ ਵੀ ਬਾਈ ਸੀਗਾ ਹੌਸਲਾ। ਕਿੰਨੇ ਚਿਰ ਦੀ ਹੈ ਇਹ?
ਮੁੱਲ ਲਈ ਆ। ਕਿਹਦੀ ਆ? ਨਵਾਬ ਦੀ ਆ। ਬਾਈ ਹੁਣਾਂ ਨੇ ਮੁੱਲ ਲਈ ਆ, ਦੂਜੇ ਸੂਏ ਆ। ਤਾਂ ਗਰੰਟੀ ਵਾਲਾ ਇਹ 'ਚ ਤਾਂ। ਇਹ ਦੁੱਧ ਕਿੰਨਾ ਕੁ ਦਿੰਦੀ ਆ? 16 ਲੀਟਰ ਦੁੱਧ। ਇਹ ਕਹਿੰਦੇ ਵੀ ਭਾਈ ਅੱਜ ਦੋ ਡੰਗਾਂ 'ਚ ਚੋਈਏ ਤਾਂ 216 ਲੀਟਰ ਦੇ ਦੂਗੀ। ਅੱਛਾ, 22 ਚ 7ਵੇਂ ਨੰਬਰ ਤੇ ਆਈ ਸੀ। ਤੇ ਕਿਹੜਾ ਪਿੰਡ? ਛੀਨੀਵਾਲ ਕਲਾਂ। ਲੈ ਵੀ ਪਹਿਲਾ ਨੰਬਰ ਵਾਲੇ ਨੂੰ ਤਾੜੀਆਂ ਮਾਰੋ, 34 ਨੰਬਰ ਆ। ਉਹ ਆ ਗਿਆ ਭਾਈ ਪਹਿਲੇ ਨੰਬਰ ਵਾਲਾ, ਜਿਹਨੇ ਅੱਜ ਦਾ ਮੇਲਾ ਜਿੱਤਿਆ।